SULTANPUR LODHI ਦੇ ਹੜ੍ਹ ਪ੍ਰਭਾਵਿਤ ਖੇਤਰ 'ਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਪਿੰਡ ਬਾਊਪੁਰ ਤੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ। ਦੱਸ ਦੇਈਏ ਕਿ ਦਰਿਆ ਬਿਆਸ ਨੇ ਇਸ ਇਲਾਕੇ ਨੂੰ ਵੱਡੀ ਮਾਰ ਮਾਰੀ ਹੈ ਤੇ ਆਰਜੀ ਬੰਨ ਟੁੱਟਣ ਤੋਂ ਬਾਅਦ ਪੂਰਾ ਇਲਾਕਾ ਪਾਣੀ ਦੇ ਵਿੱਚ ਡੁੱਬ ਗਿਆ ਹੈ। ਇਸ ਵਿਚਾਲੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। SDRF ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਹਵਾਲੇ ਕਰ ਦਿੱਤਾ ਗਿਆ। ਦੂਜੇ ਪਾਸੇ police ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਤੇ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਕੇ ਜਾਂਚ ਆਰੰਭ ਕਰ ਦਿੱਤੀ ਗਈ ਹੈ। ਫਿਲਹਾਲ ਲਾਸ਼ ਦੀ ਸ਼ਨਾਖਤ ਨਹੀਂ ਹੋਈ।
ਮੈਂ ਸਬ ਇੰਸਪੈਕਟਰ ਦੀਪਕ ਕੁਮਾਰ, SDRF incharge. ਇਹ ਬੋਡੀ ਮੈਨੂੰ ਬਹੁਪੁਰ ਗੁਰਦੁਆਰਾ ਦੇ ਲਾਗੇ ਮਿਲੀ। ਮੈਨੂੰ ਉੱਥੇ ਦੇ ਗ੍ਰਾਮ ਪੰਚਾਇਤ ਜਿਹੜੇ ਸੈਕਟਰੀ ਸਾਹਿਬ ਹਨ, ਉਹਨਾਂ ਨੇ ਫੋਨ ਕੀਤਾ ਕਿ ਇਹਦੇ ਡੈਡ ਬੋਡੀ ਬਹਿ ਕੇ ਆਈ ਹੈ। ਮੈਨੂੰ ਐਸਡੀਐਮ ਮੈਡਮ ਨੇ ਕਿਹਾ ਇਹਨੂੰ ਜਲਦੀ ਤੋਂ ਜਲਦੀ ਰਿਕਵਰੀ ਕਰਕੇ ਇਹਨੂੰ police ਦੇ ਹਵਾਲੇ ਕੀਤਾ ਜਾਵੇ, ਤਾਂ ਮੈਂ ਰਿਕਵਰੀ ਕਰ ਲਿਆ। ਹੁਣ ਇੱਥੇ ਦੇ ਐਸਐਚਓ, ਕਬੀਰਪੁਰ ਦੇ ਐਸਐਚਓ ਨੂੰ ਉਹਨਾਂ ਦੇ ਹਵਾਲੇ ਕਰਨ ਲੱਗਾ ਬੋਡੀ।
ਲਾਸ਼ ਦੇ ਹਾਲਾਤ ਕੀ ਨੇ?
ਹਾਲਾਤ ਦੇ ਬਹੁਤ ਬੁਰੀ ਹਾਲਾਤ ਹੈ। ਇਹ ਪਤਾ ਨਹੀਂ ਕਿੱਥੋਂ ਕਿੱਥੋਂ ਪਿੱਛੋਂ ਕਿਸ ਬਹਿ ਕੇ ਆਈ ਹੈ, ਕਿੱਥੋਂ ਆਈ ਹੈ, ਆਪਾਂ ਨੂੰ ਨਹੀਂ ਪਤਾ। ਮੈਂ ਐਸਐਚਓ ਕਬੀਰਪੁਰ ਨੂੰ ਹੈਂਡਓਵਰ ਕਰਨ ਲੱਗਾ।
ਲਾਸ਼ ਮਿਲੀ ਹੈ, ਕੀ ਇਹ ਮਾਮਲਾ?
ਮਾਮਲਾ ਇਦਾਂ, ਇੱਥੋਂ ਨਾ ਬਾਬੂਪੁਰ ਪਿੰਡ ਦੇ ਲਾਗੇ ਇੱਕ ਪਿੰਡ ਆਪਣੇ ਅਮਰੀਕ ਸਿੰਘ ਦਾ ਡੇਰਾ ਜੀ, ਉੱਥੋਂ ਇਹ ਰੁੜ ਕੇ ਪਤਾ ਨਹੀਂ ਆਈ ਆ। ਉੱਥੋਂ ਫੋਨ ਆਇਆ ਹੈਗਾ ਆਪਣੇ ਇੱਥੇ ਤੇ ਉਹਨਾਂ ਸਾਨੂੰ ਦੱਸਿਆ ਤੇ ਉਹ ਆਪਣੇ ਬੰਦੇ ਜਿਹੜੀ ਟੀਮ ਆਈ ਹੋਈ ਆ, ਉਹ ਕੱਢ ਕੇ ਲੈ ਕੇ ਆਏ ਆ ਡੈਡ ਬੋਡੀ।
ਸ਼ਨਾਖਤ ਹੋਈ ਇਹਦੀ ਹਾਲੇ?
ਨਹੀਂ, ਸ਼ਨਾਖਤ ਅਸੀਂ 72 ਘੰਟੇ ਨੂੰ ਰੱਖਾਂਗੇ ਆਪਣੇ ਸਰਕਾਰੀ ਹਸਪਤਾਲ SULTANPUR LODHI ਮੋਚਰੀ ਦੇ ਵਿੱਚ। ਇਹਦੇ ਇਸ਼ਤਿਹਾਰ ਜਾਰੀ ਕਰਾਵਾਂਗੇ ਤੇ ਅਖਬਾਰਾਂ ਦੇ ਵਿੱਚ ਦਵਾਂਗੇ ਤੇ ਫਿਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਾਵਾਂਗੇ।
SULTANPUR LODHI ਦੇ ਹੜ੍ਹ ਪ੍ਰਭਾਵਿਤ ਖੇਤਰ 'ਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਪਿੰਡ ਬਾਊਪੁਰ ਤੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ। ਦੱਸ ਦੇਈਏ ਕਿ ਦਰਿਆ ਬਿਆਸ ਨੇ ਇਸ ਇਲਾਕੇ ਨੂੰ ਵੱਡੀ ਮਾਰ ਮਾਰੀ ਹੈ ਤੇ ਆਰਜੀ ਬੰਨ ਟੁੱਟਣ ਤੋਂ ਬਾਅਦ ਪੂਰਾ ਇਲਾਕਾ ਪਾਣੀ ਦੇ ਵਿੱਚ ਡੁੱਬ ਗਿਆ ਹੈ। ਇਸ ਵਿਚਾਲੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। SDRF ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ police ਦੇ ਹਵਾਲੇ ਕਰ ਦਿੱਤਾ ਗਿਆ। ਦੂਜੇ ਪਾਸੇ police ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਤੇ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਕੇ ਜਾਂਚ ਆਰੰਭ ਕਰ ਦਿੱਤੀ ਗਈ ਹੈ। ਫਿਲਹਾਲ ਲਾਸ਼ ਦੀ ਸ਼ਨਾਖਤ ਨਹੀਂ ਹੋਈ।
ਮੈਂ ਸਬ ਇੰਸਪੈਕਟਰ ਦੀਪਕ ਕੁਮਾਰ, SDRF incharge. ਇਹ ਬੋਡੀ ਮੈਨੂੰ ਬਹੁਪੁਰ ਗੁਰਦੁਆਰਾ ਦੇ ਲਾਗੇ ਮਿਲੀ। ਮੈਨੂੰ ਉੱਥੇ ਦੇ ਗ੍ਰਾਮ ਪੰਚਾਇਤ ਜਿਹੜੇ ਸੈਕਟਰੀ ਸਾਹਿਬ ਹਨ, ਉਹਨਾਂ ਨੇ ਫੋਨ ਕੀਤਾ ਕਿ ਇਹਦੇ ਡੈਡ ਬੋਡੀ ਬਹਿ ਕੇ ਆਈ ਹੈ। ਮੈਨੂੰ ਐਸਡੀਐਮ ਮੈਡਮ ਨੇ ਕਿਹਾ ਇਹਨੂੰ ਜਲਦੀ ਤੋਂ ਜਲਦੀ ਰਿਕਵਰੀ ਕਰਕੇ ਇਹਨੂੰ police ਦੇ ਹਵਾਲੇ ਕੀਤਾ ਜਾਵੇ, ਤਾਂ ਮੈਂ ਰਿਕਵਰੀ ਕਰ ਲਿਆ। ਹੁਣ ਇੱਥੇ ਦੇ ਐਸਐਚਓ, ਕਬੀਰਪੁਰ ਦੇ ਐਸਐਚਓ ਨੂੰ ਉਹਨਾਂ ਦੇ ਹਵਾਲੇ ਕਰਨ ਲੱਗਾ ਬੋਡੀ।
ਲਾਸ਼ ਦੇ ਹਾਲਾਤ ਕੀ ਨੇ?
ਹਾਲਾਤ ਦੇ ਬਹੁਤ ਬੁਰੀ ਹਾਲਾਤ ਹੈ। ਇਹ ਪਤਾ ਨਹੀਂ ਕਿੱਥੋਂ ਕਿੱਥੋਂ ਪਿੱਛੋਂ ਕਿਸ ਬਹਿ ਕੇ ਆਈ ਹੈ, ਕਿੱਥੋਂ ਆਈ ਹੈ, ਆਪਾਂ ਨੂੰ ਨਹੀਂ ਪਤਾ। ਮੈਂ ਐਸਐਚਓ ਕਬੀਰਪੁਰ ਨੂੰ ਹੈਂਡਓਵਰ ਕਰਨ ਲੱਗਾ।
ਲਾਸ਼ ਮਿਲੀ ਹੈ, ਕੀ ਇਹ ਮਾਮਲਾ?
ਮਾਮਲਾ ਇਦਾਂ, ਇੱਥੋਂ ਨਾ ਬਾਊਪੁਰ ਪਿੰਡ ਦੇ ਲਾਗੇ ਇੱਕ ਪਿੰਡ ਆਪਣੇ ਅਮਰੀਕ ਸਿੰਘ ਦਾ ਡੇਰਾ ਜੀ, ਉੱਥੋਂ ਇਹ ਰੁੜ ਕੇ ਪਤਾ ਨਹੀਂ ਆਈ ਆ। ਉੱਥੋਂ ਫੋਨ ਆਇਆ ਹੈਗਾ ਆਪਣੇ ਇੱਥੇ ਤੇ ਉਹਨਾਂ ਸਾਨੂੰ ਦੱਸਿਆ ਤੇ ਉਹ ਆਪਣੇ ਬੰਦੇ ਜਿਹੜੀ ਟੀਮ ਆਈ ਹੋਈ ਆ, ਉਹ ਕੱਢ ਕੇ ਲੈ ਕੇ ਆਏ ਆ ਡੈਡ ਬੋਡੀ।
ਸ਼ਨਾਖਤ ਹੋਈ ਇਹਦੀ ਹਾਲੇ?
ਨਹੀਂ, ਸ਼ਨਾਖਤ ਅਸੀਂ 72 ਘੰਟੇ ਨੂੰ ਰੱਖਾਂਗੇ ਆਪਣੇ ਸਰਕਾਰੀ ਹਸਪਤਾਲ SULTANPUR LODHI ਮੋਚਰੀ ਦੇ ਵਿੱਚ ਤੇ ਇਹਦੇ ਇਸ਼ਤਿਹਾਰ ਜਾਰੀ ਕਰਾਵਾਂਗੇ ਤੇ ਅਖਬਾਰਾਂ ਦੇ ਵਿੱਚ ਦੇਵਾਂਗੇ ਤੇ ਫਿਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਾਵਾਂਗੇ।